ਮਹਾਰਾਜ ਦੀ ਬਾਣੀ ਕਹਿੰਦੇ ਆ, ਸੁਣ ਸੁਣ ਅੰਧੇ ਪੈਂਦੇ ਰਾਹ।
ਜੀ।
ਆਪਾਂ ਤੁਹਾਨੂੰ ਉਹ ਗੱਲ ਦੱਸਾਂਗੇ ਜਿਹੜੀ ਮੈਨੂੰ ਕਿਸੇ ਨੇ ਦੱਸੀ ਆ, ਸੁਣਾਈ ਆ, ਆਪਾਂ ਉਹਨਾਂ ਦੀ ਸੁਣੀ ਤੁਹਾਨੂੰ ਪੇਸ਼ ਕਰ ਦੇਣੀ ਆ।
ਜੀ। ਠੀਕ ਹੈ ਜੀ। ਇੱਥੋਂ ਜਿਹੜਾ ਮਤਲਬ ਢਹਿ ਢੇਰੀ ਹੋਇਆ ਸੀ।
ਹਾਂ, ਟੈਲੀ ਲੋਕਾਂ ਨੇ ਇੱਟਾਂ ਢੋਣੀਆਂ ਸ਼ੁਰੂ ਕਰ ਦਿੱਤੀਆਂ ਕਿਉਂਕਿ ਉਹ ਨਖਸਮਾ ਹੋ ਚੁੱਕਿਆ ਸੀ।
ਅੱਛਾ ਜੀ। ਜੀ।
ਜਿਹੜਾ ਇਹ ਹੁਣ ਬਣੀ ਇਹ ਕਹਿੰਦੇ ਆ ਆਪਣੇ ਮਹਾਰਾਜਾ ਰਣਜੀਤ ਸਿੰਘ ਨੇ ਇਸ ਗੱਲ ਦਾ ਗੁੱਸਾ ਕੀਤਾ, ਉਹਨਾਂ ਨੇ ਗੇਟ ਬੰਦ ਕਰਤਾ।
ਜੀ।
ਉਹ ਮਹਾਰਾਜਾ ਰਣਜੀਤ ਸਿੰਘ ਨੇ ਬਾਰ ਫੈਰ ਖੋਲ੍ਹਤੀ। ਲੱਗੇ ਵੀ ਮਹਾਰਾਜਾ ਰਣਜੀਤ ਸਿੰਘ ਆ ਰਿਹਾ, ਸਾਡਾ ਮੁਖੀ ਰਾਜਾ।
ਜੀ।
ਉਹਨਾਂ ਨੇ ਉਹਦੇ ਸਵਾਗਤ ਕਰਨ ਦੀ ਖਾਤਰ ਛੇ ਲੱਖ ਮੋਹਰ ਦਿੱਤੀ, ਫਿਰ ਪਰੇ ਨੂੰ ਵੀ ਔਰ ਥੱਲੇ ਨੂੰ ਵੀ, ਆਦੇ ਥੱਲੇ ਨੂੰ ਵੀ ਉਹਦੇ।
ਜੀ। ਹੂੰ।
ਇਹ ਤੀਰਾਂ ਦੀ ਲੜਾਈ ਹੁੰਦੀ ਸੀ। ਜਿੰਨੇ ਵੀ ਧਰਮ ਨੇ ਸਾਰੇ ਮੰਨਦੇ ਨੇ ਬਾਬਾ ਬੁਰਜ ਵਾਲਾ ਕਹਿ ਕੇ।
ਜੀ। ਠੀਕ ਹੈ ਜੀ।
ਲੋਕਾਂ ਦੀਆਂ ਮਨੋਭਾਵਨਾ ਬਹੁਤ ਪੂਰੀਆਂ ਹੁੰਦੀਆਂ।
ਸਵਾਗਤ ਹੈ ਜੀ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਜਿੰਨੇ ਵੀ ਸੱਜਣ ਮਿੱਤਰ ਦੇਖ ਰਹੇ ਆ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਬੁਰਜ ਸਾਹਿਬ ਵਿਖੇ, ਜੋ ਕਿ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਘੁੰਗਰਾਣੇ ਦੇ ਵਿੱਚ ਪੈ ਜਾਂਦਾ ਆ। ਇੱਥੇ ਇੱਕ ਬੁਰਜ ਬਣਿਆ ਹੋਇਆ ਵਾ, ਇਤਿਹਾਸਕ ਬੁਰਜ ਆਪਾਂ ਕਹਿ ਸਕਦੇ ਹਾਂ। ਤੇ ਇੱਥੋਂ ਦੀ ਅੱਜ ਆਪਾਂ ਜਾਣਕਾਰੀ ਲਵਾਂਗੇ ਸਾਰੀ। ਮੇਰੇ ਨਾਲ ਜੁੜੇ ਰਹੋ, ਵੀਡੀਓ ਨੂੰ ਲਾਸਟ ਤੱਕ ਦੇਖਿਓ। ਤੇ ਅੱਜ ਸਾਡੇ ਨਾਲ ਹੈਗੇ ਬਾਬਾ ਹਰਜੀਤ ਸਿੰਘ ਜੀ, ਇਹਨੇ ਮੁੱਖ ਸੇਵਾਦਾਰ ਨੇ ਇੱਥੋਂ ਦੇ, ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਸਾਰੀ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਸਭ ਤੋਂ ਪਹਿਲਾਂ ਇਹ ਦੱਸੋ ਜੀ, ਤੁਹਾਨੂੰ ਕਿੰਨੇ ਵਰ੍ਹੇ ਹੋ ਗਏ ਇੱਥੇ ਸੇਵਾ ਕਰਦੇ ਨੂੰ?
ਮੈਨੂੰ ਕਾਕੇ ਇੱਥੇ ਅੱਠਵਾਂ ਸਾਲ ਜਾਂਦਾ।
ਅੱਛਾ ਜੀ।
ਹਾਂਜੀ, ਸੇਵਾ ਕਰਦੇ ਨੂੰ।
ਜੀ ਜੀ।
ਤੇ ਇਹ ਗੱਲ ਆ ਵੀ ਇੱਥੇ ਸਾਰੇ ਜਿੰਨੇ ਆਲੇ ਦੇ ਪਿੰਡ ਨੇ, ਆਲੇ ਦੁਆਲੇ ਦੇ ਪਿੰਡ ਨੇ,
ਆਲੇ ਦੁਆਲੇ ਦੇ ਆਲੇ ਦੁਆਲੇ ਦੇ ਪਿੰਡ ਨੇ। ਜੀ।
ਉਹ ਸਾਰੇ ਇਹਨੂੰ ਮੰਨਦੇ ਨੇ, ਮੰਨਦੇ ਨੇ ਇਹਨੂੰ ਬੁਰਜ ਵਾਲਾ ਬਾਬਾ ਕਹਿ ਕੇ।
ਅੱਛਾ ਜੀ। ਬੁਰਜ ਵਾਲਾ ਬਾਬਾ।
ਹਾਂਜੀ,
ਅੱਛਾ ਜੀ, ਬੁਰਜ ਵਾਲਾ ਬਾਬਾ ਮਤਲਬ ਇੱਥੇ ਕੋਈ ਬਾਬਾ ਜੀ ਤਪੱਸਿਆ ਵਾਲੇ ਕੋਈ ਬਾਬਾ ਜੀ ਹੋਏ ਆ?
ਦੇਖੋ ਇਹਦੇ ਬਾਰੇ ਅਸੀਂ ਨਹੀਂ ਕਹਿ ਸਕਦੇ ਕੁਛ।
ਜੀ।
ਆਪਾਂ ਇਉਂ ਨਾ ਬਈ ਜਿਵੇਂ ਮਹਾਰਾਜ ਦੀ ਬਾਣੀ ਕਹਿੰਦੇ ਆ, ਸੁਣ ਸੁਣ ਅੰਧੇ ਪੈਂਦੇ ਰਾਹ।
ਜੀ।
ਆਪਾਂ ਤੁਹਾਨੂੰ ਉਹ ਗੱਲ ਦੱਸਾਂਗੇ ਜਿਹੜੀ ਮੈਨੂੰ ਕਿਸੇ ਨੇ ਦੱਸੀ ਆ, ਸੁਣਾਈ ਆ, ਆਪਾਂ ਉਹਨਾਂ ਦੀ ਸੁਣੀ ਤੁਹਾਨੂੰ ਪੇਸ਼ ਕਰ ਦੇਣੀ ਆ।
ਜੀ। ਠੀਕ ਹੈ ਜੀ।
ਪਰ ਗੱਲ ਇਹ ਆ ਵੀ ਨਾ ਤਾਂ ਆਪਾਂ ਨੂੰ ਪਤਾ, ਨਾ ਆਪਾਂ ਦੇਖਿਆ ਵੀ ਇੱਥੇ ਕੀ ਕਰਤੱਵ ਹੋਇਆ ਕੀ ਨਹੀਂ।
ਜੀ। ਜੀ। ਜੀ।
ਆਪਾਂ ਤੁਹਾਨੂੰ ਸੁਣੀ ਗੱਲ ਪੇਸ਼ ਕਰ ਦੇਣੀ ਆ ਤੇ ਬਾਕੀ ਇਤਿਹਾਸ ਉੱਥੇ ਲਿਖਿਆ ਹੋਇਆ ਕਮੇਟੀ ਦਾ, ਉਹ ਤੁਸੀਂ ਦੇਖ ਲੈਣਾ।
ਜੀ। ਹਾਂਜੀ। ਜੀ। ਬਾਬਾ ਜੀ ਨੇ ਕਿਹਾ ਨਾ ਇਤਿਹਾਸ ਯਾਰ ਇੱਥੇ ਸੰਖੇਪ ਦੇ ਵਿੱਚ ਲਿਖਿਆ ਹੋਇਆ ਵਾ, ਤੇ ਉਹਦੀ ਅਸੀਂ ਫੋਟੋ ਵਿੱਚ ਲਾ ਦੇਵਾਂਗੇ, ਉਹ ਤੁਸੀਂ ਜ਼ਰੂਰ ਪੜ੍ਹਿਓ।
ਉਹ ਲਾ ਹਾਂ।
ਤੇ ਹੁਣ ਬਾਕੀ ਆਪਾਂ ਬਾਬਾ ਜੀ ਤੋਂ ਇਤਿਹਾਸ ਜਾਣਦੇ ਹਾਂ, ਬਾਬਾ ਜੀ ਨੂੰ ਜਿੱਥੋਂ ਪਤਾ ਲੱਗਿਆ। ਦੱਸੋ ਬਾਬਾ
ਅੱਛਾ ਜੀ, ਇਹ ਗੱਲ ਆ ਵੀ ਇਹ ਸੁਣਾਈ ਮੈਨੂੰ ਸੁਰਜੀਤ ਸਿੰਘ ਕੈਨੇਡਾ ਤੋਂ ਆਇਆ ਸੀ, ਸੀ ਉਹ ਕਲਾਹਾਂਸ ਦਾ।
ਜੀ। ਜੀ।
ਉਸ ਨੇ ਆ ਕੇ ਮੈਨੂੰ ਪੁੱਛਿਆ, ਬਾਬਾ ਜੀ ਸਤਿ ਸ੍ਰੀ ਅਕਾਲ, ਕਿੰਨਾ ਕੁ ਚਿਰ ਦੇ ਹੋ?
ਜੀ।
ਮੈਂ ਕਿਹਾ ਜੀ ਮੈਨੂੰ ਛੇ ਸੱਤ ਮਹੀਨੇ ਹੋ ਗਏ ਆਈ ਨੂੰ।
ਜੀ। ਜੀ।
ਤੇ ਕਹਿੰਦਾ ਉਹ ਮੈਨੂੰ ਕਹਿੰਦਾ ਵੀ ਤੁਸੀਂ ਇਹਦੀ ਕੋਈ ਜਾਣਕਾਰੀ ਹੈ?
ਜੀ।
ਮੈਂ ਕਿਹਾ ਵੀ ਮੈਨੂੰ ਕੋਈ ਬਾਹਲੀ ਨਹੀਂ ਹੈਗੀ।
ਹੂੰ।
ਮੈਂ ਕਿਹਾ ਤੁਸੀਂ ਦੱਸ ਦਿਓ।
ਜੀ।
ਉਹਨੇ ਦੱਸਿਆ, ਇਹ ਕਹਿੰਦਾ ਵੀ ਇਹ ਜਿਹੜਾ ਬੁਰਜ ਸਾਹਿਬ ਹੈ,
ਹਾਂਜੀ।
ਇਹ ਕਿਸੇ ਮੁਸਲਮਾਨ ਰਾਜੇ ਦਾ ਕੋਈ ਪੁਰਾਣਾ ਕਿਲ੍ਹਾ ਸੀ, ਜਿਹਦੀ ਕਿ ਇਹ ਮੈਂ ਵੀ ਦੇਖੀ ਆ, ਇਹਦੀ ਨਿਉ ਮੇਰਾ ਖਿਆਲ ਆ ਪੰਜ ਪੰਜ ਫੁੱਟ ਚੌੜੀ ਸੀ ਕੰਧ ਆਲੇ ਦੁਆਲੇ।
ਜੀ। ਅੱਛਾ ਜੀ, ਠੀਕ, ਜਿਵੇਂ ਉਹ ਕਿਲ੍ਹੇ ਦੇ ਵਿੱਚ ਬਣੀ ਹੋਈ ਹੈ।
ਹਾਂਜੀ, ਇਹਦੇ ਆਲੇ ਦੁਆਲੇ ਸੱਤ ਬੁਰਜ ਸੀ ਇਹਦੇ, ਉਹਨੇ ਦੱਸਿਆ ਜਾਣੀ ਇਹ ਸੱਤਵਾਂ ਛੇ ਆਲੇ ਦੁਆਲੇ ਹੋਰ ਸੀ ਇਹ ਜੀ।
ਠੀਕ ਹੈ ਜੀ। ਜੀ। ਠੀਕ ਹੈ ਜੀ। ਜੀ।
ਉਹ ਕਹਿੰਦਾ ਵੀ ਇਹ ਪੈਂਦਾ ਸੀ ਰਿਆਸਤ ਸਰਹੰਦ ਫਤਿਹਗੜ੍ਹ
ਠੀਕ ਹੈ ਜੀ। ਉਦੋਂ ਇਹ ਸਥਾਨ ਸਰਹੰਦ ਰਿਆਸਤ ਦੇ ਵਿੱਚ ਪੈ ਜਾਂਦਾ ਸੀ।
ਵਿੱਚ ਪੈਂਦਾ, ਕਿਲ੍ਹਾ ਰਾਏਪੁਰ ਤੇ ਆ ਜਿਹੜਾ ਮੈਂ ਤੁਹਾਨੂੰ ਦੱਸਿਆ ਭੈੜ।
ਜੀ। ਜੀ।
ਉਹ ਕਹਿਣ ਲੱਗਾ ਵੀ ਫਤਿਹਗੜ੍ਹ ਸਰਹੰਦ ਦੇ ਜਿਹੜਾ ਰਾਜਾ ਸੀ ਜੈਨ ਖਾਂ ਸੀ ਮੁਸਲਮਾਨ,
ਜੀ।
ਗੁਲਾਬ ਸਿੰਘ ਆਇਆ ਯੂਪੀ ਚੋਂ, ਉਹਨੇ ਉਹਦੇ ਤੇ ਆ ਕੇ ਹਮਲਾ ਕਰਤਾ।
ਜੀ। ਠੀਕ ਹੈ ਜੀ।
ਉਹ ਜੈਨ ਖਾਂ ਨੂੰ ਮਾਰ ਕੇ ਉੱਥੇ ਉਹਨੇ ਆਪਦਾ ਰਾਜ ਸਥਾਪਿਤ ਕਰ ਲਿਆ, ਬਹਿ ਗਿਆ ਫੌਜ ਰੱਖ।
ਠੀਕ ਹੈ ਜੀ। ਜੈਨ ਖਾਨ ਨੂੰ ਖਤਮ ਕਰ ਦਿੱਤਾ।
ਜੈਨ ਖਾਂ ਸਾਨੂੰ ਖਤਮ ਕਰਕੇ ਉਹ ਸਰਹੰਦ ਦੇ ਬਹਿ ਗਿਆ।
ਜੀ। ਜੀ।
ਉਦੋਂ ਬਾਅਦ ਉਹ ਕਹਿੰਦਾ ਵੀ ਪਟਿਆਲੇ ਦਾ ਤੇ ਨਾਭੇ ਵਾਲੇ ਦਾ ਇੱਕ ਪਿੰਡ ਦਾ ਰੌਲਾ ਸੀ, ਮੁੱਦਕੀ ਮੁੱਦਕੀ ਪਿੰਡ।
ਮੁੱਦਕੀ ਪਿੰਡ।
ਹਾਂਜੀ, ਉੱਥੇ ਦਾ ਰੌਲਾ ਸੀਗਾ, ਉਹ ਆਪਸ ਵਿੱਚ ਲੜੀ ਜਾਂਦੇ ਸੀ।
ਜੀ। ਜੀ।
ਉੱਥੇ ਕਿਸੇ ਨੇ ਕਿਹਾ ਵੀ ਤੁਸੀਂ ਸਿਆਣੇ ਨੇ ਮੱਤ ਦਿੱਤੀ ਵੀ ਤੁਸੀਂ ਇਹ ਅਪੀਲ ਮਹਾਰਾਜਾ ਰਣਜੀਤ ਲਾਹੌਰ ਜਾ ਕੇ ਪੇਸ਼ ਕਰੋ, ਉਹ ਤੁਹਾਡਾ ਫੈਸਲਾ ਦੇ ਦੂ।
ਜੀ। ਮਹਾਰਾਜਾ ਰਣਜੀਤ ਜੀ। ਜੀ। ਜੀ।
ਕਹਿੰਦੇ ਉਹਨਾਂ ਨੇ ਉੱਥੇ ਦੇਤੇ। ਚਲੋ ਮਹਾਰਾਜਾ ਰਣਜੀਤ ਸਿੰਘ ਸੱਤ ਸੌ ਘੋੜ ਸਵਾਰ ਫੌਜ ਲੈ ਕੇ ਉੱਥੇ ਪਹੁੰਚ ਗਿਆ ਉਹਨਾਂ ਦੇ ਟਾਈਮ ਦਿੱਤੇ ਦੇ ਮੁਤਾਬਕ।
ਜੀ।
ਚਲੋ ਉਹਨੇ ਕੋਈ ਫੈਸਲਾ ਜਿੱਥੇ ਜਿਹੜੇ ਨੂੰ ਦਿੱਤਾ ਉਹ ਦੇ ਕੇ ਉਹ ਸਰਹੰਦ ਸ਼ਹੀਦੀ ਜੋਤੀ ਸਰੂਪ ਗੁਰਦੁਆਰਾ, ਉਹ ਕਹਿਣ ਲੱਗ ਗਿਆ ਵੀ ਮੈਂ ਉੱਥੇ ਦਰਸ਼ਨ ਜ਼ਰੂਰ ਕਰਨੇ ਨੇ।
ਜੀ। ਮਹਾਰਾਜਾ ਰਣਜੀਤ ਸਿੰਘ ਜੀ ਨੇ।
ਹਾਂਜੀ, ਉਹ ਉੱਥੇ ਚਲਿਆ ਗਿਆ।
ਜੀ। ਜੀ।
ਉੱਥੇ ਪੁੱਛਿਆ ਵੀ ਇੱਥੇ ਦਾ ਰਾਜਾ, ਉਹ ਕਹਿਣ ਕਿ ਗੁਲਾਬ ਸਿੰਘ ਆ।
ਜੀ।
ਉਹਨਾਂ ਨੇ ਉਹਦੇ ਨਾਲ ਮੁਲਾਕਾਤ ਕੀਤੀ, ਪੁੱਛਿਆ।
ਜੀ।
ਉਹ ਕਹਿੰਦਾ ਵੀ ਐਂ ਕਰਕੇ ਮਹਿਤਾਬਗੜ੍ਹ ਕਿਲ੍ਹਾ, ਉੱਥੇ ਤਾਰਾ ਸਿੰਘ ਗੈਬਾ ਅਤੇ ਪੈਲ ਖਨੀ ਉਹਦਾ ਨਾਂ ਕੀ ਲਿਆ, ਉੱਥੇ ਉੱਥੇ ਵੀ ਕਿਲ੍ਹਾ, ਵੀ ਇਹ ਕਿਲ੍ਹੇ ਦੇਖਣ ਵਾਲੇ ਨੇ।
ਜੀ। ਜੀ।
ਇਹ ਉੱਥੇ ਸਿੱਖ ਰਾਜਾ ਉਹ ਕਹਿਣ ਲੱਗਾ ਵੀ ਚਲੋ। ਉਹ ਉੱਥੋਂ ਸਰਹੰਦ ਤੋਂ ਕੁਛ ਦਿਨ ਰਿਹਾ ਜਾਂ ਦੋ ਚਾਰ ਦਿਨ ਕਿਵੇਂ ਵੀ ਰਿਹਾ, ਉਹ ਇੱਧਰ ਨੂੰ ਆਇਆ, ਪੈੜ ਆਇਆ ਤਾਂ ਉਹਦੇ ਜਿੰਦੇ ਕੁੰਡੇ ਲੱਗੇ ਸੀ ਉੱਥੇ ਨਾ ਉਹ ਠਹਿਰੇ, ਉਹ ਇੱਥੇ ਆ ਗਿਆ ਇਸ ਕਿਲੇ ਦੇ ਕੋਲੇ।
ਜੀ। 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 ਜੀ।
ਇੱਥੇ ਦੀ ਜਿਹੜੇ ਰਾਜਾ ਤਾਰਾ ਸਿੰਘ ਗੇਬਾ ਸੀ, ਉਹ ਘੱਲੂਘਾਰਿਆਂ 'ਚ ਸ਼ਹੀਦ ਹੋ ਚੁੱਕਿਆ ਸੀ।
ਜੀ।
ਉਹਦੇ ਘਰ ਵਾਲੀ ਤੇ ਉਹਦਾ ਮੁੰਡਾ ਗੁੱਜਰ ਸਿੰਘ ਉਹ ਇੱਥੇ ਹਾਕਮੀ ਕਰਦੇ ਸੀ, ਯਾਨੀ ਚਾਰਜ ਉਹਨਾਂ ਕੋਲੇ ਸੀ ਇਸ ਤਰ੍ਹਾਂ ਦੇ।
ਠੀਕ ਹੈ ਜੀ। ਇਸ ਇਸ ਸਥਾਨ ਦੀ।
ਮਹਾਰਾਜਾ ਉਹਨਾਂ ਨੂੰ ਪਤਾ ਲੱਗੇ ਵੀ ਮਹਾਰਾਜਾ ਰਣਜੀਤ ਸਿੰਘ ਆ ਰਿਹਾ, ਸਾਡਾ ਮੁਖੀ ਰਾਜਾ।
ਜੀ।
ਉਹਨਾਂ ਨੇ ਉਹਦੇ ਸਵਾਗਤ ਕਰਨ ਦੀ ਖਾਤਰ ਛੇ ਲੱਖ ਮੋਹਰ ਦਿੱਤੀ ਉਹਨੂੰ, ਘੋੜੇ ਵੀ ਦਿੱਤੇ, ਬਸਤਰ ਵੀ ਦਿੱਤੇ ਤੇ ਉਹਦਾ ਜਾਣੀ ਸਤਿਕਾਰ ਕੀਤਾ।
ਠੀਕ ਹੈ ਜੀ। ਜੀ।
ਉਹ ਆ ਕੇ ਦੇਖ ਕੇ ਕਹਿਣ ਲੱਗਿਆ ਵੀ ਮੈਂ ਅੰਦਰ ਵੜ ਕੇ ਦੇਖਣਾ।
ਇਹ ਕਿਲ੍ਹੇ ਦੇ ਵਿੱਚ।
ਇਹ ਕਿਲੇ ਕਿਲੇ ਦਾ ਗੇਟ ਸੀ, ਕਿਤੇ ਇੱਧਰ ਹੋਊਗਾ ਜਾਂ ਕਿਤੇ ਹੁਣ ਹੈ ਨਹੀਂ ਨਾ।
ਹਾਂਜੀ।
ਉਹ ਕਹਿਣ ਲੱਗੇ ਵੀ ਅਸੀਂ ਅੰਦਰ ਨਹੀਂ ਵੜਨ ਦੇਣਾ, ਤੁਸੀਂ ਬਾਹਰੋਂ ਜਿਹੜਾ ਹੋ ਗਿਆ ਤੁਹਾਡਾ ਸਵਾਗਤ ਕਰਤਾ।
ਜੀ। ਠੀਕ ਹੈ ਜੀ।
ਤੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੇ ਇਸ ਗੱਲ ਦਾ ਗੁੱਸਾ ਕੀਤਾ, ਉਹਨਾਂ ਨੇ ਗੇਟ ਬੰਦ ਕਰਤਾ।
ਜੀ।
ਉਹ ਮਹਾਰਾਜਾ ਰਣਜੀਤ ਸਿੰਘ ਨੇ ਬਾਹਰ ਫੈਰ ਖੋਲ੍ਹਤੇ,
ਠੀਕ ਹੈ ਜੀ।
ਅੰਦਰੋਂ ਵੀ ਫੌਜ ਆ ਤਕੜੀ ਸੀ, ਉਹ ਲੜੀ ਗਏ।
ਜੀ।
ਤਿੰਨ ਚਾਰ ਦਿਨ ਇੱਥੇ ਬਹੁਤ ਹੀ ਘਮਾਸਾਨ ਯੁੱਧ ਹੋਇਆ।
ਮਤਲਬ ਜਿਨ੍ਹਾਂ ਦੇ ਰਾਜ ਦੇ ਵਿੱਚ ਇਹ ਸੀਗਾ ਕਿਲ੍ਹਾ, ਉਹਨਾਂ ਕੋਲ ਵੀ ਫੌਜ ਤਕੜੀ ਸੀਗੀ।
ਆ ਤਕੜੀ ਸੀ, ਇਹ ਫੌਜ ਹੀ ਰਹਿੰਦੀ ਸੀ ਇੱਥੇ, ਇੱਥੇ ਕਿਲੇ 'ਚ ਫੌਜ ਹੀ ਸੀ, ਆਮ ਪਿੰਡ ਨਹੀਂ ਸੀ ਇਹਦੇ ਨੇੜੇ ਤੇ।
ਅੱਛਾ ਜੀ। ਠੀਕ ਹੈ ਜੀ। ਜੀ।
ਉਹ ਵੀ ਲੜਦੇ ਰਹੇ, ਚਲੋ ਤਿੰਨ ਚਾਰ ਦਿਨ ਲੜਦੇ।
ਜੀ।
ਇੱਥੇ ਕਲਾਹਾਂਸ ਦੀਆਂ ਦਾਦੀ ਪੋਤੀ ਜਿਹਦੀ ਕਿ ਉਹ ਇੱਥੇ ਆਈਆਂ ਸੀ ਮਿਲਣ, ਉਹਨਾਂ ਦਾ ਬਜ਼ੁਰਗ ਇੱਥੇ ਫੌਜ ਦੇ ਵਿੱਚ ਸੀ, ਵਿੱਚੇ ਹੀ ਉਹ ਸ਼ਹੀਦ ਹੋ ਗਈਆਂ।
ਜੀ। ਠੀਕ। ਠੀਕ ਹੈ ਜੀ। ਠੀਕ ਹੈ ਜੀ।
ਉਹ ਸ਼ਹੀਦ ਹੋਏ। ਇੱਥੇ ਇਹਦਾ ਇਤਿਹਾਸ ਦੇ ਵਿੱਚ ਵੀ ਲਿਖਿਆ ਹੋਇਆ ਵੀ ਦੋ ਬੀਬੀਆਂ ਇੱਥੇ ਦੀਆਂ ਸ਼ਹੀਦ ਹੋਈਆਂ।
ਜੀ।
ਚਲੋ ਇਹ ਜੰਗ ਇੱਥੇ ਲੜਦੇ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜਦੋਂ ਕਹਿੰਦੇ ਉਹਨੇ ਦੱਸਿਆ, ਯਾਨੀ ਕਲਾਹਾਂਸ ਵਾਲੇ ਨੇ, ਵੀ ਜਦ ਇਹਦੇ ਛੇ ਬੁਰਜ ਢਾਤੇ, ਜਦ ਇਹਦੇ 'ਚ ਤੋਪ ਦਾ ਗੋਲਾ ਮਾਰਿਆ ਨਾ ਤਾਂ ਉਹ ਅੰਨ੍ਹਾ ਹੋ ਗਿਆ।
ਜੀ। ਜੀ। ਹਾਂਜੀ। ਅੱਛਾ ਜੀ।
ਉਹ ਦੂਏ ਨਾਲ ਦੇ ਨੂੰ ਕਹਿੰਦਾ ਮੈਨੂੰ ਤਾਂ ਦਿਖਣੋਂ ਹਟ ਗਿਆ।
ਅੱਛਾ ਜੀ।
ਉਹ ਕਹਿੰਦਾ ਕਿਉਂ? ਕਹਿੰਦਾ ਹਾਂ, ਯਾਨੀ ਦੋ ਜਾਣੇ ਸੀ ਉਹ, ਉਹਨੇ ਵੀ ਚਲਾ ਸੀ, ਕਹਿੰਦੇ ਉਹ ਵੀ ਅੰਨ੍ਹਾ ਹੋ ਗਿਆ।
ਜਿਹੜਾ ਸਿਪਾਹੀ ਸੀਗਾ ਜਿਹਨੇ ਉੱਤੇ ਗੋਲਾ ਦਾਗਿਆ। ਜੀ। ਠੀਕ ਹੈ ਜੀ।
ਇਹ ਗੱਲ ਮਹਾਰਾਜਾ ਰਣਜੀਤ ਕੋਲੇ ਪਹੁੰਚਾਈ ਗਈ ਵੀ ਆਹ ਕੀ ਹੋ ਗਿਆ।
ਜੀ।
ਉਹ ਕਹਿੰਦਾ ਕਿ ਇਹ ਮੈਂ ਨਾ ਮੰਡੀ ਰਾਜਾ ਸੀ। ਕਹਿੰਦਾ ਨਹੀਂ ਇਹ ਗੱਲ ਨਹੀਂ। ਉਹ ਕਹਿੰਦੇ ਦੇਖੋ ਜੀ, ਉਹਦੇ ਕਹਿੰਦੇ ਰਾਜੇ ਦੇ ਕੋਲੇ ਪੰਡਤ, ਜੋਤਿਸ਼ ਵਿੱਦਿਆ ਵਾਲੇ ਜਾਂ ਕਾਲਜੀ ਮਲਾਣੇ ਸਾਰੇ ਸੀ ਅਮਰਾ ਪਹਿਲਾਂ।
ਜੀ। ਜੀ।
ਉਹਨੂੰ ਪੁੱਛੋ ਵੀ ਇਹ ਦੱਸੋ ਇਹ ਗੱਲ ਕੀ ਆ।
ਚਾਹੇ ਤਾਂ ਉਹਨੇ ਆਪਦਾ ਉਹਨਾਂ ਨੇ ਖਹਿੜਾ ਛਡਾਉਣ ਦੇ ਮਾਰਿਆਂ ਨੇ ਕਹਿਤਾ, ਚਾਹੇ ਇਹ ਗੱਲ ਸੱਚੀ ਹੋਊ, ਆਪਾਂ ਨੂੰ ਨਹੀਂ ਪਤਾ, ਆਪਾਂ ਤਾਂ ਸੁਣੀ ਗੱਲ ਕਰਦੇ ਹਾਂ ਨਾ।
ਜੀ। ਠੀਕ ਹੈ ਜੀ। ਜੀ।
ਉਹ ਕਹਿੰਦੇ ਵੀ ਉਹਨਾਂ ਨੇ ਰਾਏ ਕੀਤੀ ਵੀ ਐਂ ਕਰੋ ਵੀ ਇੱਥੇ ਆਪਾਂ ਮਾਫੀ ਮੰਗ ਲਓ, ਇਹ ਸਖਤੀ ਵਾਲੀ ਜਗ੍ਹਾ।
ਜੀ। ਅੱਛਾ ਜੀ।
ਰਾਜੇ ਨੂੰ ਕਿਹਾ ਗਿਆ ਵੀ ਇੱਥੇ ਆਪਾਂ ਮਾਫੀ ਮੰਗ ਲਈਏ, ਵੀ ਕੋਈ ਕਿਸੇ ਸਾਧੂ ਨੇ ਤਪੱਸਿਆ ਕੀਤੀ ਹੈ।
ਜੀ। ਜੀ।
ਕਹਿੰਦਾ ਮੰਗੋ ਫਿਰ। ਉਹ ਕਹਿੰਦੇ ਉਹਨਾਂ ਨੇ ਮਾਫੀ ਮੰਗੀ, ਜਦੋਂ ਅਰਦਾਸ ਬਾਣੀ ਕੀਤੀ, ਬੇਨਤੀ ਕੀਤੀ, ਉਹ ਕਹਿੰਦੇ ਸਜਾਖੇ ਹੋ ਗਏ। ਤਾਂ ਇੱਥੋਂ ਇਸ ਗੱਲ ਦੀ ਮਾਨਤਾ ਹੋਣ ਲੱਗ ਗਈ।
ਠੀਕ ਹੈ ਜੀ।
ਉਦੋਂ ਬਾਅਦ ਇਹ ਢਹਿ ਢੇਰੀ ਹੋ ਗਿਆ।
ਜੀ।
ਇਹ ਜਿਹੜਾ ਕਿਲ੍ਹੇ ਦੀ ਜਗ੍ਹਾ ਸੀ, ਇਹ ਬਾਬਾ ਮਹਿਤਾਬ ਸਿੰਘ ਵਕੀਲਾਂ ਦਾ ਬਜ਼ੁਰਗ ਵੱਡਾ ਸੀ।
ਜੀ।
ਉਹਨੇ ਉਹਦੇ ਨਾਲ ਵਕੀਲਾਂ ਇਹਨਾਂ ਅੰਗਰੇਜ਼ਾਂ ਨਾਲ ਦੋਸਤੀ ਸੀ, ਮਾਰੀ ਲਿੰਕ ਚੰਗੇ ਬਣ ਗਏ।
ਜੀ। ਜੀ।
ਤੇ ਉਹ ਇਹਨਾਂ ਨੂੰ ਕਹਿੰਦੇ ਪੰਜ ਸੌ ਰੁਪਈਏ 'ਚ ਇਹਨੇ ਮੁੱਲ ਲੈ ਲਿਆ ਕਿਲ੍ਹਾ, ਇਹ ਜਗ੍ਹਾ।
ਇਹ ਜਗ੍ਹਾ
ਉੱਥੇ ਬੋਰਡ ਵੀ ਲੱਗਿਆ ਹੋਇਆ ਮਹਿਤਾਬ ਸਿੰਘ ਨੇ।
ਮਹਿਤਾਬ ਸਿੰਘ ਨੇ। ਜੀ।
ਤੇ ਉਦੋਂ ਬਾਅਦ ਦੇ ਵਿੱਚ ਇਹ ਢਹਿ ਢੇਰੀ ਹੋ ਗਿਆ, ਉਹ ਸੰਭਾਲ ਨਹੀਂ ਕੀਤੀ।
ਠੀਕ ਹੈ ਜੀ। ਜੀ।
ਫਿਰ ਦੋ ਗੇਰੀ ਇਹ ਕਿਲ੍ਹੇ ਦੇ ਵਿੱਚ ਅੰਗਰੇਜ਼ਾਂ ਨਾਲ ਮਹਿਤਾਬ ਸਿੰਘ ਦੀ, ਮਹਾਰਾਜਾ ਰਣਜੀਤ ਸਿੰਘ ਦੀ ਮੀਟਿੰਗ ਵੀ ਹੋਈ ਆ।
ਜੀ। ਠੀਕ ਹੈ ਜੀ।
ਉਹਨਾਂ ਦੇ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਵੀ ਸਤਲੁਜ ਤੋਂ ਪਰੇ ਤੁਸੀਂ ਰਹਿ ਪਓ, ਇੱਧਰ ਇਹ ਇਲਾਕਾ ਸਾਨੂੰ ਛੱਡ ਦਿਓ।
ਜੀ। ਇਹ ਇਹ ਵਾਲਾ ਅੰਗਰ ਸਤਲੁਜ ਦੇ ਇੱਧਰਲਾ ਇਲਾਕਾ ਅੰਗਰੇਜ਼ਾਂ ਨੇ ਸੰਭਾਲਿਆ ਸੀ।
ਇੱਧਰ ਅੰਗਰੇਜ਼ਾਂ ਨੇ ਸੰਭਾਲਿਆ, ਉੱਧਰ ਪਰੇ ਉਹਨਾਂ ਨੂੰ ਛੱਡ ਦਿੱਤਾ।
ਜੀ।
ਇਹ ਤਾਂ ਸੀ ਇਹਦਾ। ਉਦੋਂ ਬਾਅਦ ਇਹ ਢਹਿ ਢੇਰੀ ਹੋ ਗਿਆ।
ਜੀ।
ਕਿਹੜਾ ਨਖਸਮੀ ਸੀ, ਕੋਈ ਜਗ੍ਹਾ ਹੈ ਨਹੀਂ ਸਾਂਭਣ ਵਾਲਾ।
ਜੀ।
ਇੱਥੇ ਕੋਈ ਫਕੀਰ ਆ ਕੇ ਬਹਿ ਗਿਆ।
ਅੱਛਾ ਜੀ।
ਚਲੋ ਮਾੜਾ ਮੋਟਾ ਕਰਨੀ ਵਾਲਾ ਹੋਊ, ਕਿਸੇ ਭਗਤ ਹੋਊਗਾ।
ਜੀ। ਜੀ।
ਉਹਨੂੰ ਬੁੜੀਆਂ ਪੁੱਛਣ ਲੱਗ ਗਿਆ ਵੀ ਇਹਨੂੰ ਇਹ ਬਾਬਾ ਇੱਥੇ ਕੀ? ਉਹ ਕਹਿਣ ਲੱਗੇ ਵੀ ਇੱਥੇ ਲਾਲਾਂ ਵਾਲੇ ਨੇ ਤਪੱਸਿਆ ਕੀਤੀ ਆ।
ਅੱਛਾ ਜੀ।
ਬੁੜੀਆਂ ਚੂਰਮਾ ਲਿਆਉਣ ਲੱਗ ਗਈਆਂ, ਵੀਰਵਾਰ ਮੰਨਣ ਲੱਗ ਗਏ।
ਜੀ।
ਜਾਣੀ ਇੱਥੇ ਹੁਣ ਕੀ ਮੁੱਕਦੀ ਗੱਲ ਆ, ਜਿੰਨੇ ਵੀ ਧਰਮ ਨੇ ਸਾਰੇ ਮੰਨਦੇ ਨੇ ਬਾਬਾ ਬੁਰਜ ਵਾਲਾ ਕਹਿ ਕੇ।
ਜੀ। ਠੀਕ ਹੈ ਜੀ।
ਲੋਕਾਂ ਦੀਆਂ ਮਨੋਭਾਵਨਾ ਬਹੁਤ ਪੂਰੀਆਂ ਹੁੰਦੀਆਂ ਆ। ਆਪਾਂ ਬੈਠੇ ਹਾਂ ਜਿੱਥੇ, ਇਹ ਬੀਬੀ ਨੇ ਇੱਕ ਨੇ ਪੰਜਾਹ ਹਜ਼ਾਰ ਰੁਪਈਆ ਦਿੱਤਾ, ਕਹਿੰਦੀ ਬਾਬਾ ਇੱਥੇ ਆਹ ਟਾਈਲਾਂ ਲਾ ਦਿਓ।
ਜੀ। ਠੀਕ ਹੈ ਜੀ।
ਉਹ ਉੱਥੇ ਮੇਰਾ ਬੋਰਡ ਲਾਇਆ ਹੋਇਆ, ਲਿਖਿਆ ਹੋਇਆ ਗੁਰਪ੍ਰੀਤ ਰੈਂਕੂ ਕੈਨੇਡਾ 'ਚ ਆ, ਉਹਨੇ ਤਰਵੰਜਾ ਹਜ਼ਾਰ ਭੇਜਿਆ।
ਹਾਂਜੀ ਜੀ।
ਉਹ ਜਾਲੀਆਂ ਉਹ ਸ਼ੈੱਡ ਬਣਾਇਆ ਉੱਥੇ, ਤੀਹ ਹਜ਼ਾਰ ਰੁਪਏ ਦਾ ਸ਼ੈੱਡ ਬਣਾਤਾ।
ਜੀ ਠੀਕ ਠੀਕ ਹੈ ਜੀ। ਜੀ। ਠੀਕ ਹੈ ਜੀ।
ਯਾਨੀ ਲੋਕ ਮੰਨਦੇ ਨੇ, ਬਾਹਰਲੇ ਮੁੰਡੇ ਜਿੰਨੇ ਆਉਂਦੇ ਨੇ, ਲੜਕੀਆਂ ਮੁੰਡੇ ਇੱਥੇ ਸੁੱਖ ਕੇ ਜਾਂਦੇ ਨੇ, ਉਹਨਾਂ ਦੀ ਮਨੋਭਾਵਨਾ ਪੂਰੀ ਹੈ।
ਜੀ। ਪੂਰੀਆਂ ਹੁੰਦੀਆਂ।
ਤੇ ਦਿਨ ਇੱਥੇ ਦੀਵਾਲੀ ਦਾ ਹੀ ਮੰਨਿਆ ਜਾਂਦਾ, ਉਹ ਹਰ ਵੀਰਵਾਰ ਲੱਗਦਾ।
ਅੱਛਾ ਜੀ। ਠੀਕ ਹੈ ਜੀ। ਸਾਰੇ ਧਰਮਾਂ ਦੇ ਲੋਕ
ਸਾਰੇ ਧਰਮ, ਉਹ ਬ੍ਰਾਹਮਣ ਮਾਜਰਾ ਹੁਣ ਬ੍ਰਾਹਮਣ ਆ ਕੇ ਗਏ ਨੇ, ਆਏ ਨੇ, ਠੀਕ ਹੈ ਨਾ।
ਆ ਜਿਹੜੇ ਹੁਣ ਆ ਕੇ ਗਏ ਸੀ। ਠੀਕ ਹੈ ਜੀ।
ਉਹ ਬ੍ਰਾਹਮਣ ਮਾਜਰਾ ਵੀ ਇੱਥੇ ਨੂੰ ਉਹ ਬਾਬਾ ਬੁਰਜ ਵਾਲਾ ਕਹਿ ਕੇ ਮੰਨਦਾ।
ਠੀਕ ਹੈ ਜੀ।
ਸਾਰਾ ਪਿੰਡ ਆਲੇ ਦੁਆਲੇ ਲਹਿਰਾ, ਰੰਗੀਆਂ, ਖੇੜਾ, ਪਰ ਇੱਧਰ ਥਰੀਕੇ ਝਾਂਡੇ, ਚੌਂਕੀ ਮਾਨ, ਇੱਧਰ ਪੰਜ ਗਰਾਈਆਂ ਵਗੈਰਾ, ਦੋਏ ਬੌੜ ਆਈਆਂ, ਆਏ ਪਿੰਡ ਜਾਣੀ ਦੂਰੋਂ ਦੂਰੋਂ ਆ ਕੇ ਕਿਸੇ ਦਾ।
ਜੀ। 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 ਠੀਕ ਹੈ ਜੀ। ਤੇ ਤੁਸੀਂ ਦੱਸ ਰਹੇ ਸੀਗੇ ਇਹਦਾ ਵੀ ਇਹ ਢਹਿ ਢੇਰੀ ਹੋ ਗਿਆ ਸੀਗਾ, ਤੇ ਫਿਰ ਇਹਦੀ ਦੁਬਾਰੇ ਮੁਰੰਮਤ ਕਦੋਂ ਹੋਈ?
ਹਾਂ, ਇਹ ਦੋ ਫੇਰ ਇਹ ਇੱਕ ਥਰੀਕਿਆਂ ਦਾ ਬੰਦਾ, ਉਹ ਸੜਕ ਸੜਕ ਤਾਂ ਮਗਰੋਂ ਬਣੀ ਆ, ਰਸਤਾ ਸੀ, ਉਹਨੇ ਉੱਥੋਂ ਹੀ ਹਾਂ ਪਹਿਲਾਂ ਪੱਕਾ ਰਾਹ ਸੀ, ਹਾਂ ਨਾ ਉਹ ਜਾਣੀ ਜਿਵੇਂ ਆਪਾਂ ਵਧੀਆ ਰਾਹ ਕਹਿ ਦਈਏ, ਰਾਹ ਸੀ ਗਾਹਾਂ ਲਹਿਰੇ ਨੂੰ ਜਾਂਦਾ।
ਜੀ। ਜੀ। ਕੱ ਕੱਚਾ ਥਾਂ ਹੀ ਹੋਣਾ ਪਹਿਲਾਂ। ਅੱਛਾ, ਪੱਕਾ ਹੀ ਸੀ ਇਹ। ਠੀਕ ਹੈ। ਜੀ ਜੀ।
ਉਹਨੇ ਉੱਥੋਂ ਸੁੱਖ ਸੁੱਖੀ ਕਹਿੰਦਾ ਵੀ ਜੇ ਮੇਰੇ ਔਲਾਦ ਹੋ ਜੇ ਤਾਂ ਮੁੰਡਾ ਹੋ ਜੇ, ਮੈਂ ਇਹਨੂੰ ਦਰੁਸਤ ਕਰ ਦਿਆਂ।
ਜੀ। ਜੀ।
ਉਹਦੇ ਕਹਿੰਦੇ ਮੁੰਡਾ ਹੋ ਗਿਆ, ਉਹ ਇਹਦਾ ਸਾਫ ਸਫਾਈਆ ਆਹ ਲੈਂਟਰ ਵਗੈਰਾ ਸਾਰਾ ਸਾਫ, ਉਹਨੇ ਅਖੰਡ ਪਾਠ ਵੀ ਕਰਾਏ ਇੱਥੇ, ਤੇ ਇਸ ਕਰਕੇ ਇਹਦੀ ਦੁਬਾਰੇ ਫੇਰ ਪੂਜਾ ਹੋਣ ਲੱਗ।
ਜੀ। ਠੀਕ ਹੈ। ਠੀਕ ਹੈ ਜੀ।
ਹੁਣ ਇਹਨਾਂ ਨੇ ਫੇਰ ਕਮੇਟੀ ਵਾਲਿਆਂ ਨੇ ਕੈਮਰੇ ਪੈ ਗਏ। ਪਹਿਲਾਂ ਤਾਂ ਇਕੱਲਾ ਬੁਰਜ ਸੀ, ਹੋਰ ਇੱਥੇ ਕੁਛ ਨਹੀਂ ਸੀ।
ਠੀਕ ਹੈ ਜੀ। ਤੇ ਮਹਾਰਾਜ ਜੀ ਦਾ ਪ੍ਰਕਾਸ਼?
ਹੁਣ ਮਹਾਰਾਜ ਦੇ ਸਰੂਪ ਨੇ, ਤਿੰਨ ਸਰੂਪ ਨੇ, ਉੱਥੇ ਸਾਡੀ ਡਿਊਟੀ ਵੀ ਲਾਈ ਹੋਈ ਆ, ਪਰ ਲੱਗਦਾ ਇੱਥੇ ਵੀਰਵਾਰ ਹੀ ਆ।
ਹਾਂਜੀ। ਜੀ। ਅੱਛਾ ਜੀ।
ਹਾਂਜੀ।
ਊਂ ਤੁਸੀਂ ਇਸ ਪਿੰਡ ਦੇ ਵਸਨੀਕ ਹੋ?
ਨਾ, ਮੇਰਾ ਪਿੰਡ ਆਸੀ ਕਲਾਂ,
ਅੱਛਾ ਜੀ, ਤੁਸੀਂ ਆਸੀ ਤੋਂ ਇੱਥੇ ਆਉਂਦੇ ਹੋ।
ਮੈਂ ਇੱਥੇ ਆਉਂਦਾ।
ਠੀਕ ਹੈ ਜੀ।
ਹਾਂਜੀ
ਅੱਠ ਸਾਲ ਹੋ ਗਏ ਮਤਲਬ ਤੁਹਾਨੂੰ ਇੱਥੇ ਆਉਂਦਿਆਂ ਨੂੰ।
ਹਾਂਜੀ ਹਾਂ, ਅੱਠਵਾਂ ਝਾਲਾ।
ਠੀਕ ਹੈ ਜੀ।
ਤੇ ਮੈਂ ਨਾਗ ਦੇਖਿਆ, ਉਹ ਵੀ ਮੈਂ ਦੇਖਿਆ ਅੰਦਰ ਸੀ।
ਹਾਂ, ਤੁਸੀਂ ਇੱਕ ਨਾਗ ਵਾਲੀ ਘਟਨਾ ਦੱਸ ਰਹੇ।
ਮੈਂ ਜਦ ਬਾਹਰ ਗੇਟ ਖੋਲ੍ਹਣ ਲੱਗਿਆ, ਮੈਂ ਦੇਖ ਕੇ ਪਿੱਛੇ ਨੂੰ ਭੱਜਿਆ, ਮੈਨੂੰ ਤਾਂ ਬੁਖਾਰ ਚੜ੍ਹ ਗਿਆ।
ਇਹ ਕਦੋਂ ਕੁ ਦੀ ਗੱਲ ਹੈ ਇਹ?
ਇਹ ਸੱਤ ਅੱਠ ਸਾਲ ਹੋ ਸੱਤ ਛੇ ਸੱਤ ਸਾਲ ਹੋ ਗਏ ਮੈਨੂੰ ਆਏ ਨੂੰ, ਛੇ ਕੁ ਮਹੀਨੇ ਹੋ ਗਏ ਸੀ।
ਠੀਕ। ਅੱਛਾ ਜੀ।
ਹਾਂ,
ਤੇ ਤੁਸੀਂ ਕਿਵੇਂ ਕਹਿੰਦੇ ਪਏ ਸੀਗੇ ਵੀ ਨਾਗ ਕਿਵੇਂ, ਮਤਲਬ ਤੁਸੀਂ ਅੰਦਰ ਗਏ?
ਨਾਗ ਅੰਦਰ ਗਿਆ, ਉਹ ਬੈਠਾ ਸੀ ਆਏ, ਤੇ ਮੈਂ ਬਾਹਰ ਨਹੀਂ ਖੋਲ੍ਹਿਆ। ਮੈਂ ਆ ਗਿਆ, ਜਾਨੂੰ ਇੱਕ ਬਜ਼ੁਰਗ ਆ ਕੇ ਕਹਿੰਦਾ, ਬਾਬਾ ਬਾਹਰ ਤਾਂ ਖੋਲ੍ਹਿਆ ਨਹੀਂ। ਮੈਂ ਕਿਹਾ ਮੈਂ ਲੈ ਚਾਬੀ ਲੈ ਲੈ।
ਹੂੰ ਹੂੰ ਹੂੰ।
ਮੈਂ ਇਉਂ ਤਾਂ ਦੱਸਿਆ ਨੇ ਵੀ ਉੱਥੇ ਆਹ ਗੱਲ ਆ, ਤੇ ਉਹ ਮੈਂ ਡਰਦਾ ਉਹਦੇ ਮਗਰੋਂ ਮੂਹਰੇ ਉੱਥੇ ਕੁਛ ਵੀ ਨਾ।
ਹਾਂਜੀ।
ਫਿਰ ਮੈਂ ਹੈਰਾਨ ਹੋਇਆ ਇਉਂ ਵੀ ਗਿਆ ਕਿੱਧਰ ਨੂੰ।
ਠੀਕ ਹੈ ਜੀ। ਜੀ।
ਫਿਰ ਕੇਰਾ ਮੈਂ ਉੱਤਰਦਾ ਦੇਖਿਆ ਤੇ ਕੇਰਾ ਮੈਂ ਚੜ੍ਹਦਾ ਵੀ ਦੇਖਿਆ, ਫਿਰ ਮੈਨੂੰ ਤਸੱਲੀ ਹੋ ਗਈ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਕਹਿਣ 'ਤੇ ਮੈਨੂੰ ਤਸੱਲੀ ਹੋ ਗਈ, ਮੈਂ ਮੇਰਾ ਡਰ ਚੁੱਕਿਆ ਗਿਆ ਵੀ ਇਹ ਕਹਿੰਦਾ ਕੁਛ ਨਹੀਂ, ਕਹਿੰਦਾ ਇੱਥੇ ਨਾਗ ਦਾ ਪੈਰਾ।
ਠੀਕ ਹੈ ਜੀ। ਜੀ। ਤੇ ਇਸ ਤੋਂ ਇਲਾਵਾ ਹੋਰ ਕੋਈ ਨਿਸ਼ਾਨੀਆਂ ਹੈਗੀਆਂ ਜੀ ਇੱਥੇ ਮਹਾਰਾਜਾ ਰਣਜੀਤ ਸਿੰਘ ਦੀਆਂ ਜਾਂ ਕੋਈ ਹੋਰ?
ਇਹ ਗੱਲ ਨਹੀਂ, ਮੈਂ ਇੱਥੇ ਕੋਈ ਨਿਸ਼ਾਨੀ ਨਹੀਂ ਹੈਗੀ।
ਜੀ।
ਇੱਥੇ ਇੰਨੇ ਸੀ ਵੀ ਗੋਲੇ ਨਿਕਲਦੇ ਹੁੰਦੇ, ਇਹ ਥਾਂ ਪੱਟਦੇ ਨਾ ਬੜਾ ਉੱਚਾ ਸੀ, ਲੋਕ ਰੇਹੀ ਚੱਕਣ ਆਉਂਦੇ ਹੁੰਦੇ ਸੀ ਗੱਡੇ 'ਤੇ ਲੈ ਕੇ।
ਜੀ। ਠੀਕ ਹੈ ਜੀ।
ਤੇ ਇੱਥੇ ਏਡੇ ਏਡੇ ਚਾਰ ਚਾਰ ਦੋ ਦੋ ਤਿੰਨ ਤਿੰਨ ਕਿਲੋ ਦੇ ਲੋਹੇ ਦੇ ਗੋਲੇ ਨਿਕਲਦੇ ਹੁੰਦੇ।
ਅੱਛਾ ਜੀ, ਜਿਹੜੇ ਆ ਮਤਲਬ ਤੋਪਾਂ ਨਾਲ ਫਾਇਰ ਕੀਤੇ ਹੁੰਦੇ ਉਹ ਵਾਲੇ ਗੋਲੇ।
ਹਾਂ, ਉਹ ਨਿਕਲਦੇ ਹੁੰਦੇ।
ਠੀਕ ਹੈ ਜੀ।
ਹਾਂ
ਤੇ ਇਹਦੀ ਉਚਾਈ ਕਿੰਨੀ ਆ? ਇੱਕ ਕਹਿੰਦੇ ਆ ਵੀ ਇਹ ਜਿੰਨਾ ਬਾਹਰ ਆ ਉਨਾ ਹੀ ਅੰਦਰ ਆ।
ਹਾਂ, ਇਹਦੇ ਥੱਲੇ ਇਹ ਵੀ ਦੱਸਿਆ ਉਹਨਾਂ ਬਜ਼ੁਰਗ ਨੇ ਵੀ ਚਾਰ ਗੇਟ ਨੇ, ਇੱਕ ਸੁਰੰਗ ਜਾਂਦੀ ਸੀ ਪੈਲ ਨੂੰ, ਇੱਕ ਸੁਰੰਗ ਉਹ ਉੱਥੇ ਨੂੰ ਜਾਂਦੀ ਸੀ ਗਦਾਮਾਂ ਕੋਲ ਜਿਹੜੀ ਕੰਧ ਖੜੀ ਆ, ਇੱਕ ਕਿਲਾ, ਹਾਂ ਹਾਂ ਹਾਂ, ਇੱਕ ਕਿਲਾ ਰਾਏਪੁਰ ਨੂੰ, ਇੱਕ ਇੱਥੇ ਖੂਹ ਸੀ ਵੱਡਾ।
ਜੀ। ਠੀਕ ਹੈ ਜੀ। ਅਹਿਮਦਗੜ੍ਹ ਵੱਲ ਨੂੰ ਜਾਂਦਾ ਜਿੱਥੇ ਜੀ।
ਇਹ ਤਾਂ ਆਮ ਹੀ ਲੋਕ ਦੱਸਦੇ ਨੇ ਵੀ ਉਹ ਖੂਹ ਚੋਂ ਪਾਣੀ ਲੈਂਦੀ ਹੁੰਦੀ ਫੌਜ।
ਠੀਕ ਹੈ ਜੀ। ਠੀਕ ਹੈ ਜੀ।
ਚਾਰ ਗੇਟ ਨੇ ਵੱਡੇ।
ਜੀ।
ਇਹ ਫਿਰ ਇੱਥੇ ਹਾਦਸਾ ਕੋਈ ਵਾਪਰ ਗਿਆ ਸੀ, ਫਿਰ ਇਹਨਾਂ ਨੇ ਇਹਦੇ ਬਰਾਬਰ ਲੈਂਟਰ ਲਾਤਾ, ਉਹ ਥੱਲੇ ਨਹੀਂ ਜਾ ਸਕਦਾ।
ਠੀਕ ਹੈ ਜੀ। ਤੇ ਮਹਾਰਾਜ ਦਾ ਪ੍ਰਕਾਸ਼ ਇਹਦੇ ਕਦ ਤੋਂ ਹੋਇਆ ਜੀ ਉਰੇ?
ਇਹ ਚੁਰਾਸੀ ਚ ਹਾਂਜੀ ਕਿ ਇੱਕ ਮੁੰਡਿਆਂ ਦੀ ਪਾਰਟੀ ਬਣੀ ਸੀ, ਉਹਨਾਂ ਨੇ ਆ ਨਗਰ ਦੀ ਸੀ, ਉਹਨਾਂ ਨੇ ਇੱਥੇ ਉਹ ਜਿਹੜਾ ਸਾਧ ਕਹਿੰਦੇ ਸੀ ਉਹ ਮਰ ਗਿਆ ਸੀ, ਉਹਦਾ ਪਾਠ ਰਖਾਇਆ ਸੀ ਇਹਨਾਂ ਨੇ ਬੁਰਜ ਦੇ ਵਿੱਚ।
ਚੁਰਾਸੀ ਜੀ। ਜੀ। ਨਗਰ ਦੇ ਮੁੰਡੇ? ਜੀ। ਅੱਛਾ ਜੀ। ਠੀਕ ਹੈ ਜੀ।
ਫਿਰ ਉੱਥੇ ਰਹਿ ਗਿਆ ਵੀ ਆਪਾਂ ਬੁਰਜ 'ਚ ਨਾ ਰਖਾਓ ਕਰੋ, ਆਪਾਂ ਕਮਰਾ ਪਾ ਲਓ।
ਜੀ।
ਇਹ ਫਿਰ ਕਮਰਾ ਪਾ ਕੇ ਮਹਾਰਾਜ ਦੇ ਸਰੂਪ ਕਮਰੇ 'ਚ ਰੱਖੇ ਹੋਏ ਨੇ।
ਠੀਕ ਹੈ
ਹੁਣ ਪਾਲਕੀ ਆ, ਤਿੰਨ ਸਰੂਪ ਨੇ, ਆਮ ਲੋਕ ਪਾਠ ਵੀ ਕਰਾਉਂਦੇ ਨੇ ਅਤੇ ਬਾਕੀ ਅਖੰਡ ਪਾਠ ਵੀ ਚੱਲਦੇ ਨੇ।
ਜੀ। ਜੀ।
ਸਾਡਾ ਇਹ ਆ ਕੋਈ ਵੀ ਆ ਜਾਵੇ, ਚਾਹ ਪਾਣੀ ਬਿਨਾਂ ਅਸੀਂ ਨਹੀਂ ਜਾਣ ਦਿੰਦੇ ਕਿਸੇ ਨੂੰ, ਭਾਈ ਜਿਹੜੀ ਜਿਹੀ ਜਿਹੀ ਰੁੱਖੀ ਮਿੱਸੀ ਛਕੋ, ਠੀਕ ਹੈ।
ਜੀ। ਜੀ।
ਦਾ ਸਰਜੀਤ ਸਿੰਘ ਆਇਆ ਸੀ ਕੈਨੇਡਾ ਚੋਂ, ਉਹ ਮੇਰੇ ਨਾਲ ਗੱਲਾਂ ਕਰੇ।
ਜੀ।
ਆ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਦੱਸੀਆਂ ਨੇ ਨਾ, ਉਹ ਉਹਨੇ ਉਹਨੇ ਦੱਸੀਆਂ ਸੀ।
ਹੂੰ ਹੂੰ।
ਫਿਰ ਉਹ ਉਹਨੂੰ ਮੈਂ ਪੁੱਛਿਆ ਵੀ ਤੁਸੀਂ ਇੱਥੇ ਕਿਵੇਂ ਆਉਣਾ ਹੋਇਆ?
ਜੀ।
ਉਹ ਕਹਿੰਦਾ ਜੀ ਸਾਡਾ ਇੱਥੇ ਬਜ਼ੁਰਗ ਫੌਜ ਦੇ ਵਿੱਚ ਸੀ, ਉੱਥੇ ਹੀ ਸ਼ਹੀਦ ਹੋ ਗਈ।
ਅੱਛਾ ਜੀ।
ਅੰਮਾ ਵੀ ਅੰਮਾ ਭੂਆ ਕਰਕੇ ਹੁਣ ਵੀ ਪੂਜਦੇ ਨੇ ਉਹ।
ਜੀ।
ਉਹ ਕਹਿੰਦੇ ਵੀ ਸਾਡੇ ਦਾਦੀ ਤੇ ਭੂਆ ਸੀ,
ਜਿਹੜੇ ਉੱਥੇ ਦੋ ਮਾਈਆਂ ਸ਼ਹੀਦ ਹੋਈਆਂ ਸੀ।
ਦੋ ਬੀਬੀ, ਉਹ ਇੱਕ ਜਵਾਨ ਸੀ, ਇੱਕ ਬੱਚੀ ਸੀ, ਉਹ ਸ਼ਹੀਦ ਹੋ ਗਈ ਇੱਥੇ।
ਜੀ। ਜੀ।
ਉਹ ਕਲਾਹਾਂਸੀਆਂ ਸੀ।
ਠੀਕ ਹੈ ਜੀ।
ਅਤੇ ਉਹ ਕਹਿੰਦਾ ਵੀ ਇਹ ਅਸੀਂ ਹੁਣ ਵੀ ਕਲਾਹਾਂਸ ਤੋਂ ਤਰੌਸੀ ਵਾਲੇ ਦਿਨ ਉਹ ਪੂਜਣ ਆਉਂਦੇ ਨੇ।
ਅੱਛਾ ਜੀ।
ਹਾਂ, ਪੱਚੀ ਤੀਹ ਘਰ ਨੇ ਜਿਹੜੇ ਉਹ ਇਹਨੂੰ ਮੰਨਦੇ ਨੇ ਚੰਗੀ ਤਰ੍ਹਾਂ।
ਠੀਕ ਹੈ ਜੀ। ਜੀ। ਜੀ ਜੀ।
ਕਲਾਹਾਂਸ ਦੇ, ਚੌਂਕੀ ਮਾਨ ਦੇ, ਚੌਂਕੀ ਮਾਨ ਵਾਲਿਆਂ ਨੂੰ ਪੁੱਛਿਆ, ਉਹ ਕਹਿੰਦੇ ਸਾਡੇ ਇੱਥੇ ਬਜ਼ੁਰਗ ਦੋ ਸ਼ਹੀਦ ਹੋਏ ਨੇ।
ਜੀ। ਜੀ।
ਪੰਜ ਗਰਾਈਆਂ ਵਾਲਿਆਂ ਨੂੰ ਪੁੱਛਿਆ, ਉਹ ਕਹਿੰਦਾ ਵੀ ਸਾਡੇ ਬਜ਼ੁਰਗ ਫੌਜ ਦੇ ਵਿੱਚ ਇੱਥੇ ਸ਼ਹੀਦ ਹੋਏ ਨੇ। ਬੌੜਾਈਆਂ ਵਾਲਿਆਂ ਨੂੰ ਪੁੱਛਿਆ ਵੀ ਤੁਸੀਂ ਕਾਸ ਨੂੰ ਕਿਵੇਂ ਮੰਨਦੇ ਹੋ? ਉਹ ਕਹਿੰਦੇ ਇੱਥੇ ਸਾਡੇ ਬਜ਼ੁਰਗ, ਸਾਡੇ ਤਾਂ ਜੇ ਮਤਲਬ ਮੱਝ ਸੂਬੇ ਜਾਂ ਵਿਆਹ ਹੋਵੇ, ਉਹ ਇੱਥੇ ਜ਼ਰੂਰ ਪੂਜਾ ਕਰਕੇ ਜਾਂਦੇ।
ਜੀ। ਆਪਾਂ ਨਾ ਬਾਕੀ ਇੱਕ ਵਾਰ ਇੱਕ ਵਾਰ ਕਿਲੇ ਦੀ ਝਾਤ ਮਰਾ ਦਈਏ, ਜਿਹੜੀ ਉੱਪਰ ਉਹ ਜਗ੍ਹਾ ਬਣੀ ਹੋਈ ਆ ਜਿਹੜੀ ਮੈਂ ਤੁਹਾਨੂੰ ਪੁੱਛਦਾ ਸੀ, ਉਹਦਾ ਵੀ ਥੋੜਾ ਵੇਰਵਾ ਪਾ ਦਈਏ।
ਚਲੋ ਚਲੋ,
ਇਸ ਵਕਤ ਨਾ ਬਈ ਆਪਾਂ ਬੁਰਜ ਦੇ ਉੱਪਰ ਆਏ ਹੋਏ ਆ ਛੱਤ ਤੇ, ਤੇ ਇੱਥੇ ਆਹ ਕੁਛ ਕੁ ਨਾ ਆਹ ਦ੍ਰਿਸ਼ ਬਣਿਆ, ਸੁਰੰਗਾਂ ਜਿਹੀਆਂ ਬਣੀਆਂ ਹੋਈਆਂ।
ਆਹ ਦੇਖੋ, ਆਹ ਜਿਹੜੀ ਚੀਜ਼ਾਂ ਬਣੀਆਂ ਹੋਈਆਂ ਨੇ, ਇਹ ਅੱਗੇ ਤੀਰਾਂ ਦੀ
ਹਾਂਜੀ।
ਲੜਾਈ ਹੁੰਦੀ ਹੁੰਦੀ ਸੀ।
ਜੀ। ਜੰਗ ਯੁੱਧ ਹੁੰਦੇ ਸੀਗੇ
ਫੌਜ, ਹਾਂ, ਫੌਜ ਜਿਹੜੀ ਇੱਥੇ ਹੈ ਤੀਰਾਂ ਤੂਰਾਂ ਵਾਲੇ, ਇਹਦੇ 'ਚ ਬਾਹਰ ਨੂੰ ਨਿਸ਼ਾਨਾ ਕਰ।
ਜੀ, ਨਿਸ਼ਾਨਾ ਸਾਧਦੇ ਸੀ। ਠੀਕ ਹੈ ਜੀ।
ਇਹ ਊਂ ਨਹੀਂ ਬਣੀ ਹੋਈ, ਇਹ ਆ ਦੇਖ ਲਓ ਜਗ੍ਹਾ ਰੱਖੀ ਹੋਈ ਆ ਪਰਲੇ ਪਾਸੇ ਨੂੰ।
ਜੀ। ਠੀਕ ਹੈ ਜੀ। ਜੀ।
ਉਹ ਦੇਖ ਹਰੇਕ ਦੇ ਵਿੱਚ ਮੋਰੀ ਆ।
ਵਿੱਚੋਂ ਖਾਲੀ ਗੈਪ ਵੀ ਆ, ਆ ਇੱਥੇ ਗੈਪ ਵੀ ਆ, ਉਹ ਜਿਵੇਂ ਗੈਪ।
ਆਹ ਦੇਖੋ, ਉਰੇ ਆਓ, ਉਰੇ ਆਓ।
ਜੀ।
ਇਹ ਆਹ ਦੇਖੋ, ਫਿਰ ਪਰੇ ਨੂੰ ਵੀ ਔਰ ਥੱਲੇ ਨੂੰ ਵੀ, ਆਹ ਦੇ ਥੱਲੇ ਨੂੰ ਵੀ।
ਜੀ।
ਉਹਦੇ
ਹੂੰ।
ਇਹ ਤੀਰਾਂ ਦੀ ਲੜਾਈ ਹੁੰਦੀ ਸੀ,
ਜੀ।
ਤੀਰ ਕਮਾਨਾ ਨਿਸ਼ਾਨਾ।
ਇੱਥੇ ਨਾਲੇ ਕਿ ਉੱਪਰ ਆਉਣਾ ਔਖਾ ਔਖਾ ਹੁੰਦਾ ਹੋਣਾ, ਇੰਨੇ ਨੂੰ ਦੁਸ਼ਮਣੋਂ ਥੱਲੋਂ ਖਤਮ ਕਰ ਦਿੰਦੇ ਆ।
ਹਾਂ, ਦੇਖੋ ਦੋ ਕਿੱਡੀ ਦੂਰ ਥਾਈ ਚੱਲਦਾ ਤੀਰ, ਤੇ ਇੱਥੇ ਕੋਈ ਆ ਨਹੀਂ ਸਕਦਾ, ਬੁਰਜ ਦੇ ਬੁਰਜ ਦੇ ਉੱਤੇ ਚੜ੍ਹ ਨਹੀਂ ਸਕਦਾ ਕੋਈ।
ਜੀ। ਸਾਰਾ ਨਗਰ ਦੀਦਾ ਇੱਥੋਂ। ਜੀ।
ਇਹ ਗੱਲ ਇੱਥੋਂ ਖੜ ਕੇ ਵੀ ਦੂਰ ਥਾਈ ਚਲਾ ਸਕਦੇ ਸੀ।
ਤੇ ਜੀ। ਤੇ ਕਾ ਚਿਮਨੀ ਕਾ ਕਾਦੀ?
ਇਹ ਇਹ ਤੁਹਾਨੂੰ ਦੱਸਦਾ, ਇੱਥੇ ਸਾਰਿਆਂ ਨੇ ਮਤਾ ਪਾਸ ਕਰਕੇ ਜਨਾਬ ਕਿਹਾ ਵੀ ਆਪਾਂ ਇੱਥੇ ਜੋਤਾਂ ਲਾਉਣ ਲੱਗ ਜਾਓ,
ਜੀ। ਜੀ।
ਵੀ ਸਾਰੇ ਧਰਮ ਮੰਨਦੇ ਨੇ।
ਠੀਕ ਹੈ ਜੀ।
ਥੱਲੇ ਜੋਤਾਂ ਵਾਲੀ ਜਗ੍ਹਾ ਬਣੀ ਹੋਈ ਆ, ਜੋਤਾਂ ਲੱਗਦੀਆਂ ਨੇ।
ਇੱਥੇ ਜੀ।
ਹਾਂ, ਇਹਦੇ 'ਚ ਧੂੰਆਂ ਸੇਕ ਤਾਂ ਨਿਕਲ ਜਾਂਦਾ, ਇਸ ਕਰਕੇ ਹਾਂ ਇਹ ਜੋਤਾਂ ਵਾਸਤੇ ਰੱਖਿਆ ਚਿਮਨੀ।
ਠੀਕ ਹੈ ਜੀ। ਠੀਕ।
ਹਾਂ, ਨਹੀਂ ਇਹ ਤਾਂ ਨਹੀਂ, ਨਹੀਂ
ਜੀ, ਤੁਸੀਂ ਦੱਸਦੇ ਸੀਗੇ।
ਇਹ ਨਾ ਉਹ ਉਹ ਆਲੇ ਦੁਆਲੇ ਦੀ ਸੀ, ਜਿਵੇਂ ਉਹ ਜਾਮਣਾ ਖੜੀਆਂ ਨੇ
ਠੀਕ ਹੈ ਜੀ। ਇਹ ਪੰਜ ਫੁੱਟ ਤੋਂ ਘੱਟ ਹੀ ਹੈ ਫਿਲਹਾਲ।
ਨਾ, ਇਹ ਤੱਕ ਨੇ, ਉਹ ਜਿਹੜੀਆਂ ਜਾਮਣਾ ਖੜੀਆਂ ਨੇ ਉਹਦੇ ਆਏ ਆਲੇ ਦੁਆਲੇ ਦੀ ਕੰਧ ਸੀ, ਉਹ ਸੀ ਪੰਜ ਫੁੱਟ ਆਏ।
ਹਾਂਜੀ। ਅੱਛਾ, ਇਹ ਹੁਣ ਢਾਤੀ ਆ, ਉਹ ਹੁਣ ਖਤਮ।
ਹੁਣ ਤਾਂ ਟੈਟੂ ਕੋਈ ਲੋਕ ਇੱਥੋਂ ਤਾਂ ਲਿਜਾ ਜਾ ਕੇ ਇੱਟਾਂ ਲੋਕਾਂ ਨੇ ਛੋਟੀਆਂ ਕੋਠੀਆਂ ਪਾ ਲਈਆਂ।
ਇੱਥੋਂ ਜਿਹੜਾ ਮਤਲਬ ਢਹਿ ਢੇਰੀ ਹੋਇਆ ਸੀ।
ਆਹ ਟੈਰੀ ਲੋਕਾਂ ਨੇ ਇੱਟਾਂ ਢੋਣੀਆਂ ਸ਼ੁਰੂ ਕਰ ਲਈਆਂ, ਕਿਉਂਕਿ ਉਹ ਨਖਸਮਾ ਹੋ ਚੁੱਕਿਆ ਸੀ ਜਿਹੜਾ ਹੁਣ ਬਣੀ।
ਅੱਛਾ ਜੀ। ਜੀ।
ਇਹ ਕਹਿੰਦੇ ਆ ਆਪਣੇ ਵਕੀਲ ਸਾਹਿਬ, ਜੇ ਕੋਈ ਕੋਈ ਲੈ ਜਾਂਦਾ ਪਿਆ, ਕੋਈ ਚੁੱਕੀ ਜਾਵੇ, ਅਸੀਂ ਰਾਖੀ ਰੱਖੇ ਜਾਂ ਕੋਈ ਨਹੀਂ।
ਠੀਕ ਹੈ ਜੀ। ਇਹ ਜਗ੍ਹਾ ਮਤਲਬ ਜਿਹੜੇ ਤੁਸੀਂ ਨਾਂ ਲਿਆ ਸੀ ਮਹਿਤਾਬ ਸਿੰਘ, ਇਹ ਉਹਨਾਂ ਦੇ ਨਾਂ ਤੇ ਆ।
ਹਾਂ, ਉਹਦੇ ਨਾਲ ਉਹ ਉਹਨਾਂ ਦਾ ਵਕੀਲ ਸਾਹਿਬ, ਵਕੀਲਾਂ ਦਾ ਵੱਡਾ ਬਜ਼ੁਰਗ ਸੀ ਮਹਿਤਾਬ ਸਿੰਘ।
ਜੀ। ਠੀਕ ਹੈ ਜੀ।
ਆ ਉਹਦੇ ਨਾਂ ਤੇ ਹੀ ਪਿੰਡ ਸੀ ਉੱਥੇ।
ਠੀਕ ਹੈ ਜੀ।
ਆ ਹੁਣ ਉੱਥੇ ਮਹਿਤਾਬਗੜ੍ਹ ਵੱਜਦਾ ਸੀ।
ਠੀਕ ਹੈ ਜੀ।
ਹਾਂਜੀ, ਉਹ ਵੀ ਆ ਕਮਰੇ ਪਏ ਨੇ, ਸਭ ਸੰਗਤਾਂ ਦੇ ਪਏ ਹੋਏ ਆ।
ਜੀ।
ਹੁਣ ਜਿਹੜਾ ਫਰਸ਼ ਲੱਗਿਆ ਉਹ ਵੀ ਸੰਗਤਾਂ ਦਾ।
ਠੀਕ ਹੈ ਜੀ।
ਹਾਂਜੀ, ਇਹ ਗੱਲ।
ਠੀਕ ਹੈ ਜੀ।
ਬਾਕੀ ਆ ਜਗ੍ਹਾ ਸਾਰੀ ਪਈ ਆ, ਕੋਈ ਆ ਜਾਮਣਾ ਜੁਮਣਾ ਲਾਈਆਂ ਹੋਈਆਂ ਨੇ, ਕੋਈ ਕਿਸੇ ਨੂੰ ਰੁਕਾਵਟ ਨਹੀਂ, ਖਾਈ ਜਾਓ ਚੁੱਕੀ ਜਾਓ ਨਹੀਂ।
ਜੀ।
ਹਾਂ, ਕੋਈ ਇਹੋ ਜਿਹੀ ਗੱਲ ਨਹੀਂ।
ਸੋ ਉਮੀਦ ਕਰਦੇ ਹਾਂ ਬਈ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਤਾਂ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਬਾਬਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।
ਕੋਈ ਜਦੋਂ ਮਰਜ਼ੀ ਆ ਜਾਓ, ਅਸੀਂ ਤਾਂ ਹਾਜ਼ਰ ਹਾਂ ਇੱਥੇ, ਠੀਕ ਹੈ ਨਾ।
ਜੀ। ਠੀਕ, ਉਮੀਦ ਕਰਦੇ ਹਾਂ ਵਧੀਆ ਲੱਗੀ ਹੋਊਗੀ ਵੀਡੀਓ। ਮਿਲਾਂਗੇ ਆਪਾਂ ਤੁਹਾਨੂੰ ਅਗਲੇ ਨਵੀਂ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ।